ਕਹਿੰਦੇ ਦੇਸ਼ ਦੇ ਪ੍ਰਧਾਨ ਮੰਤਰੀ ਸਾਰੇ ਪ੍ਰੋਟੋਕੋਲ ਤੋੜ ਕੇ ਇੱਥੇ ਆਏ ਆਣ ਵੀ ਕਿਵੇਂ ਨਾ ਸਕਾ ਬਾਦਲ ਸਾਹਿਬ ਜਿਉਂਦੇ ਜਾਗਦੇ ਪ੍ਰੋਟੋਕੋਲ ਦੀ ਜਿਸ ਤਰ੍ਹਾਂ ਸਾਰੇ ਸਾਥੀ ਬੈਠੇ ਆ ਬੜੇ ਰਾਜਨੀਤਿਕ ਸ਼ਕਤੀਆਂ ਇੱਥੇ ਬੈਠੀਆਂ ਸਾਰਿਆਂ ਨੂੰ ਪਤਾ ਇੱਕ ਬਲੂ ਬੁੱਕ ਹੁੰਦੀ ਹੈ ਇਦੇ ਵਿੱਚ ਐ ਲਿਖਿਆ ਹੁੰਦਾ ਵੀ ਕਿਹਨੇ ਕਿੱਥੇ ਖੜਨਾ ਹੈ ਕੀ ਉਹਦਾ ਹਿਸਾਬ ਕਿਤਾਬ ਹੈ ਕਿੰਨੇ ਸਲੂਟ ਵੱਜਣੇ ਕਿੰਨੇ ਪੁਲਸਣ ਲੱਗਣੇ ਕਿੰਨੀ ਜੀਪਾਂ ਲਗਣੀਆਂ ਕੋਈ ਅੱਜ ਅੱਜ ਕੱਲ ਜਿਹੜਾ ਰਾਜਨੀਤੀ ਦਾ ਇੱਕ ਰਿਵਾਜ ਬਣ ਗਿਆ ਉਸ ਪ੍ਰੋਟੋਕੋਲ ਦੀ ਜਿਉਂਦੀ ਜਾਗਦੀ ਬਲੂ ਬੁੱਕ ਸੀਗੇ ਬਲੂ ਬੁੱਕ ਵਿੱਚ ਕਰਕੇ ਨਹੀਂ ਕਹਿ ਰਿਆ ਵੀ ਇਹ ਕਹ ਲਈ ਦਲ ਦਾ ਪੱਗ ਦਾ ਨਿਸ਼ਾਨ ਹੈ ਪੰਥ ਦਾ ਨਿਸ਼ਾਨ ਹੈ ਬਟ ਉਹ ਆਪਣੇ ਆਪ 'ਚ निम्रता चौधरी एक साहब बैठे मन चौधरी चौधरी साहब उन्होंने वास्ते अगर प्रधानमंत्री आए हैं देश के गृह मंत्री आए हैं बीजेपी के ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਆਏ ਇਹ ਕੋਈ ਵੀ ਮੇਰੇ ਖਿਆਲ ਚ ਨਹੀਂ ਕੋਈ ਜਾ ਸ਼ਖਸੀਅਤ ਦੇਸ਼ ਦੀ ਬਚੀ ਹੋਈ ਹੈ ਜਿਹਨਾਂ ਦੇ ਨਾਲ ਉਹਨਾਂ ਦੇ ਸੰਬੰਧ ਨਹੀਂ ਸੀਗੇ ਉਹ ਇੱਕ ਪੰਜਾਬ ਦੇ ਲੀਡਰ ਨਹੀਂ ਸੀ ਸਰ ਇੱਕ ਨੈਸ਼ਨਲ ਲੀਡਰ ਸੀ ਇੱਕ ਲੀਡਰ ਹੀ ਨਹੀਂ ਸਰ ਅੱਜ ਦੇ ਦਿਨ ਤਾਂ ਲੀਡਰਾਂ ਦਾ ਕਿਵੇਂ ਸੇਖੋ ਜੀ ਮੈਂ ਤੁਹਾਡੇ ਵਾਂਗੂ ਉਹ ਸ਼ਬਦ ਨਹੀਂ ਇਸਤੇਮਾਲ ਕਰ ਸਕਦਾ ਪਰ ਕੱਲ ਅੱਜ ਤੋਂ ਨਹੀਂ ਪ੍ਰੋਬਲਮ ਕੀ ਹੋਈ ਖੜੀ ਹੈ ਅੱਜਕੱਲ ਕਿਸੇ ਨੂੰ ਲੀਡਰ ਕਹਦੇ ਹੋ ਗਾਲ ਕੱਢਣ ਦੇ ਬਰਾਬਰ ਹੈ ਜਦੋਂ ਉਹ ਇੱਕ ਸ਼ਖਸੀਅਤ ਸੀਗਾ ਹੀ ਵਾਸ ਅ ਪਰਸਨੈਲਿਟੀ ਆਪਣੇ ਆਪ ਚੇਤੁਰਦੇ ਫਿਰਦੇ ਹਰੀਮੀ ਦੀ ਗੱਲ ਹੁੰਦੀ ਹੈ ਉਹਨਰੇ ਸਾਹਿਬ ਨੇ ਕਿਹਾ ਵੀ ਬਹੁਤ ਨੰਬਰਸ ਆਵੋ بڑے ਸੁਲੀਕੇ ਨਾਲ ਗੱਲ ਕਰਨੀ ਉਹਨਰੇ ਸਾਹਿਬ ਮੇਰੇ ਤੋਂ ਵੱਡੇ ਹੋ ਤੁਸੀਂ ਤੁਸੀਂ ਕਿਸੇ ਗਰੀਬ ਬੰਦੇ ਨੂੰ ਗੁੱਸੇ ਹੁੰਦੇ ਦੇਖਿਆ ਉਹਦੇ ਵਾਸਤੇ ਗਰੀਬ ਮਾਰਡ ਵਾਸਤੇ ਹਲੀਮੀ ਇੱਕ ਮਜਬੂਰੀ ਦਾ ਨਾਮ ਹੈ ਚਾਹੋ ਦਿਲ ਤੇ ਭਾਮੜ ਮੱਛਦੇ ਹੋ ਮਿਮਸ ਬਨੇਖਾ ਨੂੰ ਦੇਖ ਲੂਗਾ ਪਰ ਮਜਬੂਰੀ ਦਾ ਨਾਮ ਹੈ ਸਭ ਕਿਸੇ ਵਿਅਕਤੀ ਦਾ ਪਤਾ ਉਹਨੂੰ ਲੱਗਦਾ ਜਦੋਂ ਕੋਈ ਤਾਕਤ ਹੋਵੇ ਤਾਕਤ ਨੂੰ ਹਜਮ ਕਰਨਾ ਬਹੁਤ ਤੁਸੀਂ ਦੇਖਿਆ ਨਹੀਂ ਹੈ ਜਿਹੜੀ ਗੱਲ ਕਰੀ ਜਾਂਦੇ ਸੀ ਹੁਣ ਮਿਮਸ ਬਨੇਖਾ ਨੂੰ ਦੇਖ ਲੂਗਾ ਪਰ ਮਜਬੂਰੀ ਦਾ ਨਾਮ ਹੈ ਸਭ ਕਿਸੇ ਵਿਅਕਤੀ ਦਾ ਪਤਾ ਉਦੋਂ ਲੱਗਦਾ ਜਦੋਂ ਕੋਲ ਤਾਕਤ ਹੋਵੇ ਤਾਕਤ ਨੂੰ ਹজম ਕਰਨਾ ਬਹੁਤ ਤੁਸੀਂ ਦੇਖਿਆ ਨਹੀਂ ਜਿਹੜੀ ਗੱਲ ਕਰੀ ਜਾਂਦੇ ਸੀ ਤੁਸੀਂ ਦੇਖੋ ਜਾਬਾ ਤਾਕਤ ਕਰਕੇ ਹੈ ਇਹਨਾਂ ਚ ਕੋਈ ਰੱਬ ਨਹੀਂ ਬੋਲਦਾ ਤੂੰ ਨਹੀਂ ਬੋਲਦੀ ਕਹਿੰਦੇ ਆਹ ਕੁਰਸੀ ਬੋਲਦੀ ਹੈ ਸਾਬ ਆਹ ਕੁਰਸੀ ਬੋਲਦੀ ਹੈ ਆ ਆ ਫਰਕ ਸੀਗਾ ਇਸ ਕਰਕੇ ਮੈਂ ਸ਼ਖਸੀਅਤ ਕਹਿ ਰਿਹਾ ਹਾਂ ਸਾਬ ਮਨੂੰ ਇਸ ਗੱਲ ਦਾ ਮਾਣ ਹੈ ਸਾਬ ਸਾਰਿਆਂ ਨੇ ਗੱਲ ਕੀਤੀ ਵਿਰਾਟ ਸਾਹਿਬ ਨੇ ਗੱਲ ਕੀਤੀ ਵੀ ਰਾਜਨੀਤਿਕ ਸਾਡੇ মতਪੇਦ ਹੋਣ ਧਾਰਮਿਕ মতਪੇਦ ਹੋਣ ਨਾ ਹੋਣ ਬਣਾਏ ਜਾਣ ਉਹਦੇ باوجود ਹਰੇਕ ਦਾ ਉਹਨਾਂ ਕਹ ਨਹੀਂ ਸੀਗਾ ਇੱਕ ਲਗਾਅ ਸੀਗਾ ਰਾਜਨੀਤਿਕ ਮਤ ਪੇ ਤਾਂ ਮੇਰੇ ਬਹੁਤ ਸੀ ਸਭ ਜਿਸ ਤਰ੍ਹਾਂ ਤੁਸੀਂ ਵੀ ਗੱਲ ਕੀਤੀ ਵੀ ਜਾਖੜ ਸਾਹਿਬ ਉੱਥੇ ਬੈਠੇ ਸੀ ਸਾਬ ਮੈਂ ਵੀ ਸਮਝਦਾ ਇਸ ਗੱਲ ਨੂੰ ਜਿਨ੍ਹਾਂ ਹਾਲਾਤਾਂ ਚ ਅੱਜ ਉਹ ਮੌਕੇ ਨਹੀਂ ਗੱਲ ਕਰਾਂਗੇ ਪਰ ਮੈਂ ਆਪਣੇ ਆਪ ਨੂੰ ਇਤਿਹਾਸਕ ਨਹੀਂ ਦੇਖ ਕੇ ਕਹਾਂ ਮੈਂ ਆਪਣੇ ਆਪ ਨੂੰ ਏਕ ਲਵੇ ਤੋਂ ਘਟ ਨਹੀਂ ਸਮਝਦਾ ਮਹਾਭਾਰਤ ਜਿਨ੍ਹਾਂ ਨੇ ਪੜ੍ਹੀ ਹੈ ਦੇਖਿਆ ਸਮਝਾਇਆ ਏਕ ਲਵੇ ਪਾਸੋਂ ਖੜ ਕੇ ਕਿਉਂਕਿ ਉੱਥੇ ਸਾਰੇ ਦੂਜੇ ਕੌਰਵਾ ਦੇ ਪਾਂਡਵਾ ਦੇ ਬੱਚੇ ਉੱਥੇ ਟ੍ਰੇਨਿੰਗ ਲੈਂਦੇ ਸੀ ਤੇ ਉਹ ਪਾਸੇ ਖੜ ਕੇ ਉਹਨਾਂ ਨੇ ਉਹਦਾ ਪੁੱਤ ਬਣਾ ਲਿਆ ਉਹਨਾਂ ਤੋਂ ਜੋ ਸਿੱਖਿਆ ਦਾ ਚਲਾ ਲੈਂਦਾ ਸੀ ਇੰਨਾ ਕੀ ਫਰਕ ਹੈ ਵੀ ਬਾਦਲ ਸਾਹਿਬ ਨੇ ਅੰਗੂਠਾ ਨਹੀਂ ਮੰਗਿਆ ਮੇਰਾ ਕਿਉਂਕਿ ਇੱਕ ਲਵੇ ਤੋਂ ਉਹ ਡਰਦੇ ਸੀ ਵੀ ਇਹਨਾਂ ਸਾਰਿਆਂ ਨੂੰ ਚਾਹੇ ਅਰਜੁਨ ਨੇ ਚਾਹੇ ਦੂਜੇ ਨੇ ਸਾਰਿਆਂ ਨੂੰ ਇੱਕ ਲਵੇ ਨੇ ਲੱਸੀ ਦੇ ਦੇਣੀ ਹੈ ਇਹ ਅੰਗੂਠਾ ਲੈ ਲਿਆ ਵੀ ਉਹਨਾਂ ਅੰਗੂਠਾ ਨਾ ਹੋਵੇ ਤਾਂ ਚਲਵਾਊਗਾ ਕਿਵੇਂ ਆਪਣਾ ਤੁਨੁ ਚਲਾਊਗਾ ਕਿਵੇਂ ਮੈਂ ਉਹਨਾਂ ਤੋਂ ਦੂਰ ਬੈਠ ਕੇ ਬਹੁਤ ਸਾਰ ਸਿੱਖਿਆ ਸਾਹਮਣੇ اپوزیشن 'ਚ ਬੈਠ ਕੇ ਭਾਈ ਸਾਹਿਬ ਰਣਜੀਤ ਜੀ ਨੇ ਗੱਲ ਕੀਤੀ ਮੈਂ ਜਿਹਦੇ ਦਿਨ ਮੈਨੂੰ ਲੀਡਰ ਆਫ اپوزیشن ਬਣਾਇਆ ਗਿਆ 12 ਦੇ 2012 'ਚ ਉਹਨਾਂ ਜਦੋਂ ਅਸੀਂ ਐਜ਼ ਅ ਲੀਡਰ ਆਫ اپوزیشن ਨੂੰ ਫੈਲੀਸੀਟੇਟ ਕਰਨ ਵਾਸਤੇ ਖੜੇ ਹੋਏ ਮੁੱਖ ਮੰਤਰੀ ਦੇ ਪੱਤੇ ਕਹਿੰਦਾ ਚੋਹਰੀ ਸਾਹਿਬ ਮੈਂ ਕਹਿ ਫਿਰ ਮੈਂ ਕਹ ਜੀ ਸੁਨੀਲਾ ਕੋ ਕਹਿੰਦਾ ਨਹੀਂ ਚੋਹਰੀ ਸਾਹਿਬ ਜਿਸ ਕੁਰਸੀ ਤੇ ਤੁਸੀਂ ਬੈਠੇ ਹੋ ਉਸੇ ਕੁਰਸੀ ਤੇ 35 ਸਾਲ ਪਹਿਲੇ ਵੱਡੀ ਚੋਸਾ ਬੈਠੇ ਸੀਗੇ ਉਹ ਲੀਡਰ ਆਫ oppositon ਦੇ ਚੀਫ ਮਿਨਿਸਟਰ ਕਹਿੰਦਾ ਉਦੋਂ ਵੀ ਮੈਂ ਹੀ ਸੀਗਾ ਕਹਿੰਦਾ ਚੀਫ ਮਿਨਿਸਟਰ ਉਦੋਂ ਵੀ ਮੈਂ ਹੀ ਸੀਗਾ ਸਾਡੇ ਲੀਡਰ ਆਫ oppositon ਤੇ ਅੱਜ ਤੁਸੀਂ ਦੇਖਿਆ ਹੁਣ ਆਲੇ ਨੇ ਮੈਂ ਗੱਲ ਨਹੀਂ ਕਰਨਾ ਚਾਹੁੰਦਾ ਮੈਂ ਇਸ ਮਾਹੌਲ ਦੇ ਵਿੱਚ ਇਸ ਕਿਸਮ ਦੇ ਬੰਦਿਆਂ ਦੇ ਨਾਮ ਉਹਨਾਂ ਨੂੰ ਕੋਈ ਕੁਮਾ ਟਿੰਗਾਂ ਨਹੀਂ ਲੱਗਦਾ ਪਰ ਤੁਸੀਂ ਸਾਰਿਆਂ ਨੇ ਦੇਖਿਆ ਸਾਬ ਇੱਕ ਉਹ ਦਿਨ ਸੀਗੇ ਤੇ ਇੱਕ ਮੇਰੇ ਵਰਗੇ ਨਾ ਚੀਜ਼ ਜੇ ਬੰਦੇ ਨੂੰ ਮੌਕਾ ਮਿਲਿਆ ਉਹਨਾਂ ਦੇ ਕੋਲ ਬੈਠ ਕੇ ਉਹਨਾਂ ਤੋਂ ਸਿੱਖਣ ਦਾ ਸੁਖਬੀਰ ਜੀ ਬੁਰਾ ਨਾ ਮੰਨਿਓ ਮੈਂ ਉਹਨਾਂ ਨੂੰ ਮੈਂਟਰ ਸਮਝਦਾ ਸੀ ਆਪਣਾ ਆ ਨਹੀਂ ਵੀ ਮੇਰੇ ਕੋਈ ਦੁਸ਼ਮਣੀ ਸੀਗੀ ਪਰ ਮੈਂਟਰ ਸੀਗੇ ਉਹਨਾਂ ਤੋਂ ਜੋ ਕੁਝ ਸਿੱਖਿਆ ਉਸ ਹੱਕ ਨਾਲ ਮੈਨੂੰ ਕੋਈ ਗੱਲ ਜੇ ਚੰਗੀ ਨਹੀਂ ਲੱਗਦੀ ਜਿਸ ਕਿਸਮ ਦਾ ਮਾਹੌਲ ਬਣਦਾ ਜਾ ਰਿਹਾ ਸੀਗਾ ਕਿਉਂਕਿ ਨਿਘਾਰ ਹੀ ਹੈ ਰਾਜਨੀਤੀ ਜੇ ਅੱਗੇ ਸੇ ਪਿੱਛਾ ਬੁਲਾ ਰਾ ਨਾਮ ਬੁਲਾ ਲਟੂਰੀ ਪਿਛਲੇ ਤੋਂ ਅੱਗੇ ਚੰਗੇ ਕਰਵਾ ਦਿੰਦੇ ਹੁਣ ਵਾਲੇ ਉਹਨਾਂ ਨੂੰ ਅੱਗੇ ਚੰਗਵਾ ਦਿੰਦੇ ਤੇ ਜਦੋਂ ਕੋਈ ਐ ਜੀ ਗੱਲ ਹੋਈ ਵੀ ਗਲਤ ਅੰਸਰ ਜੇ ਰਾਜਨੀਤੀ ਦੇ ਵਿੱਚ ਪ੍ਰਭਾਵੀ ਹੋ ਰਿਹਾ ਮੈਂ ਚੱਲ ਕੇ ਬਾਦਲ ਸਾਹਿਬ ਕੋਲ ਗਿਆ ਸਾਬ ਕਹਿੰਦੇ ਦੱਸੋ ਜੋ ਸਾਹਿਬ ਮੈਂ ਕਹਿੰਦਾ ਜੀ ਅੱਜ ਮੈਂ ਤੁਹਾਡੇ ਨਾਲ ਸ਼ਿਕਵਾ ਕਰਨ ਆਇਆ ਗਿਲਾ ਲੈ ਕੇ ਆਇਆ ਸ਼ਿਕਾਇਤ ਲੈ ਕੇ ਆਇਆ ਦੱਸੋ ਕੀ ਗੱਲ ਹੋ ਗਈ ਮੈਂ ਮੈਂ ਕਹਿੰਦਾ ਜੀ ਇਸ ਕਿਸਮ ਦੇ ਗਲਤ ਬੰਦਿਆਂ ਨੂੰ ਨਕੇਲ ਪਾਣੀ ਚਾਹੀਦੀ ਹੈ ਇਹ ਰਾਜਨੀਤੀ ਦੇ ਵਿੱਚ ਕੋਈ ਇਹਨਾਂ ਦਾ ਜਗ੍ਹਾ ਨਹੀਂ ਹੋਣੀ ਚਾਹੀਦੀ ਇਹ ਬਦਮਾਸ਼ ਕਿਸਮ ਦੇ ਲੋਕ ਕ੍ਰਿਮੀਨਲ ਐਲੀਮੈਂਟ ਜਿਹੜੇ ਅੰਦਰ ਆ ਗਏ ਕੋਈ ਰੈਪਿਸਟ ਹੈ ਕੋਈ ਗੈਂਗਸਟਰਸ ਹੈ ਤੇ ਉਹਨਾਂ ਨੇ ਕਿਹਾ ਜਕਰ ਸਾਹਿਬ ਤੁਸੀਂ ਮੇਰੇ ਕੰਮ ਕਰਨ ਦਾ ਤਰੀਕਾ ਮੈਂ ਕਿਹਾ ਸਰ ਮੈਂ ਜਾਣਦਾ ਐ ਇਸੇ ਕਰਕੇ ਤਾਂ ਤੁਹਾਡੇ ਕੋਲ ਆ ਤਵੱਕੋ ਐ ਤੁਹਾਡੇ ਤੋਂ ਤੁਸੀਂ ਇੱਕ ਬਜ਼ੁਰਗ ਹੋ ਯੂ ਆਰ ਅ ਸਟੇਟਸਮੈਨ ਤੁਸੀਂ ਨੱਥ ਪਾ ਸਕਦੇ ਹੋ ਰੋਕੋ ਇਹਨਾਂ ਲੋਕਾਂ ਨੂੰ ਇਹਨਾਂ ਲੋਕਾਂ ਦਾ ਰਾਜਨੀਤੀ ਦੇ ਅੰਦਰ ਕੋਈ ਜਗ੍ਹਾ ਨਹੀਂ ਲੋਕਤੰਤਰ ਅਧਿਕਾਰ ਦਿੰਦਾ ਸਾਬ ਆਪਾਂ ਦੇਖੀ ਜਾਂਦੇ ਲੋਕਤੰਤਰ ਦਾ ਜਿਸ ਤਰ੍ਹਾਂ ਦੇ ਦੁਰਵਰਤ ਹੋ ਰਹੀ ਹੈ ਸਾਰੇ ਦੇ ਸਾਹਮਣੇ ਹੈ ਮਜ਼ਾਕ ਬਣ ਗਿਆ ਲੋਕਤੰਤਰ ਦਾ ਪਰ ਮੈਂ ਜਾ ਕੇ ਕੋਈ ਮਨੂ ਗਿੱਲਾ ਸ਼ਿਕਵਾ ਸੀ ਤਾਂ ਮੈਂ ਜਾ ਕੇ ਕਹਿ ਵੀ ਦਿੰਦਾ ਸੀ ਕਹਿੰਦੇ ਨਹੀਂ ਮੈਂ ਸਾਬ ਦੇਖੂੰਗਾ ਉਹ ਬੜਪਨ ਸੀ ਸਾਬ ਉਹਨਾਂ ਆਦਮੀਆਂ ਦਾ ਜੇ ਅੰਗੂਠੇ ਲੈਣ ਵਾਲੀ ਗੱਲ ਹੁੰਦੀ ਮੇਰੇ ਤਾਂ ਥੋਣ ਬਚਾਈ ਉਹਨਾਂ ਨੇ ਇੱਥੇ ਆ 12 13 ਦੀ ਗੱਲ ਹੈ ਜੀ 12 13 ਚ ਇੱਥੇ ਹੜਾ ਆ ਗਿਆ ਸੀ ਸਾਰੇ ਆਪਣਾ ਮਾਲਵਾ ਸਾਰਾ ਏਰੀਆ ਸਾਰਾ ਡੁੱਬ ਗਿਆ ਸੀ ਇੱਥੋਂ ਤੋਂ ਮਲੋਟ ਤੋਂ ਲੈ ਕੇ ਇਧਰਲੇ ਪਾਸੇ ਕਿਦੜਵਾ ਤਿਆ ਮੁਖਸਰ ਤਾਂ ਸਾਰਾ ਏਰੀਆ ਤਾਬਣ ਕੇ ਭਰੇ ਗਿਆ ਗੋਡੇ-ਗੋਡੇ ਪਾਣੀ ਖੜਾ ਸੀ ਜਦੋਂ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਆਏ ਤੇ ਉਹਦੋਂ ਗੱਲ ਕੀਤੀ ਵੀ ਕੋਈ ਪੰਜਾਬ ਦਾ ਕੋਈ ਦੋਨ ਬਾਦਲ ਸਾਹਿਬ ਨੇ ਮਨੂੰ ਮੌਕਾ ਦਿੱਤਾ ਬੱਚੋ ਸਾਹਿਬ ਉਹ ਕਹਿਣਗੇ ਤੇ ਮੈਂ ਕਹਾਂ ਜੀ ਪੰਜਾਬ ਦਾ ਕੋਈ ਬਾਹ ਫੜਨ ਵਾਲਾ ਚਾਹੀਦਾ ਹੈ ਪੰਜਾਬ ਦੀ ਮਦਦ ਕਰੋ ਇਹ ਅਸਕੇ ਬੋਲੇ ਡਾਕਟਰ ਮਨਮੋਹਨ ਸਿੰਘ ਵੀ ਅੱਜ ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਹੀ ਦੇਖ ਰਿਹਾ ਵ ਇੱਕ ਚੀਫ ਮਿਨਿਸਟਰ ਤੇ ਲੀਡਰ ਆਫ اپੋਜੀਸ਼ਨ ਦੋਨੋਂ ਇੱਕੋ ਹੀ ਬੋਲੀ ਬੋਲ ਰਹੇ ਆ ਮੈਂ ਕਹੇ ਜੀ ਅਸੀਂ ਪੰਜਾਬ ਦੀ ਗੱਲ ਕਰੀ ਜਾਂਦੇ ਆ ਆ ਇੱਕ ਗੱਲ ਸੀ ਪਰ ਉਹਦੇ ਬਾਅਦ ਉਹਨਾਂ ਨੇ ਕਿਹਾ ਮੈਂ ਦਿੱਲੀ ਬੁਲਾਉਂਗਾ ਬਾਦਲ ਸਾਹਿਬ ਕੋਲ ਐਸੇ ਚੀਫ ਮਿਨਿਸਟਰ ਮੈਸੇਜ ਆਇਆ ਵੀ ਆ ਜਾਓ ਉੱਥੇ ਪਲੈਨਿੰਗ ਕਮਿਸ਼ਨ ਨਾਲ ਮੀਟਿੰਗ ਹੈ ਤੁਹਾਡੀ ਤੇ ਮੰਨੂ ਜੀ ਜਦੋਂ ਬਾਦਲ ਸਾਹਿਬ ਨੇ ਫੋਨ ਕੀਤਾ ਕਹਿੰਦੇ ਜਕਰ ਸਾਹਿਬ ਚੱਲੋਗੇ ਮੈਂ ਕਹੇ ਜੀ ਬਿਲਕੁਲ ਚੱਲੂਗਾ ਕਹਿੰਦੇ ਜੀ ਫਲਾਣੇ ਦਿਨ ਤਿੰਨ ਦਿਨਾਂ ਬਾਅਦ ਜਾਂ ਦੋ ਦਿਨਾਂ ਬਾਅਦ ਬੁਲਾਇਆ ਤੇ ਆਪਾਂ ਦਿੱਲੀ ਮਿਲਦੇ ਮੈਂ ਕਿਹਾ ਛਾ ਜੀ ਫੋਨ ਰੱਖਤਾ ਉਹਨਾਂ ਨੇ ਕਹਿ ਕੇ 5 ਮਿੰਟ ਬਾਅਦ ਫੇਰ ਮੁੜ ਕੇ ਫੋਨ ਆਂਦਾ ਪੀਏ ਨੇ ਕਿਹਾ ਕਿ ਸੀਐਮ ਸਾਹਿਬ ਗੱਲ ਕਰਨਗੇ ਮੈਂ ਕਿਹਾ ਰੁਣੇ ਤਾਂ ਗੱਲ ਹੋਈ ਕਿ ਨਹੀਂ ਉਹ ਕਹਿੰਦੇ ਗੱਲ ਰਹਿ ਗਈ ਸਭ ਅੰਗੂਠਾ ਲੈਣਾ ਛੱਡਿਆ ਉਹਨਾਂ ਨੇ ਕਿ ਮੈਂ ਸਾਹਿਬ ਮੈਨੂੰ ਕਹਿੰਦੇ ਕਹਿੰਦਾ ਚੋ ਸਾ ਮੇਰੇ ਦਿਮਾਗ 'ਚ ਆਈ ਨਹੀਂ ਤੁਸੀਂ ਕਰਨ ਕੀ ਲਗੇ ਹੋ ਮੇਰੇ ਨਾਲ ਚੱਲ ਕੇ ਮੈਂ ਕਿਹਾ ਕਰਨਾ ਕਿ ਇਹ ਪੰਜਾਬ ਦੀ ਉੱਤੇ ਜਾ ਕੇ ਪਾਣੀ ਦੇ ਵਾਸਤੇ ਕੋਈ ਪੈਸਿਆਂ ਦੀ ਗੱਲ ਗ੍ਰਾਂਟ ਦੀ ਗੱਲ ਕਰਾਂਗੇ ਉਹ ਕਹਿੰਦੇ ਉਹ ਤਾਂ ਠੀਕ ਹੈ ਚੋ ਸਭ ਹੱਸ ਕੇ ਕਹਿਣ ਲੱਗੇ ਕਹਿੰਦਾ ਥੋੜੇ ਕਾਂਗਰਸ ਪਾਰਟੀ ਵਾਲੇ ਥੋੜੇ ਮਗਰ ਵੈਸੇ ਡਾਂਗਾਂ ਚੱਕੀ ਫਿਰਦੇ ਸਵੇਰੇ ਕਢਾ ਦੇਣਗੇ ਵੀ ਆ ਬਾਦਲ ਨਾਲ ਸਕੀਰੀ ਪਾਈ ਬੈਠਾ ਜੇ ਕੋਈ ਹੋਰ ਹੁੰਦਾ ਨਾ ਸਾਹਿਬ ਦੱਸ ਸਾਹਿਬ ਤੇ ਕਰ ਦੇਣਾ ਸੀ ਕੰਮ ਵੀ ਇੱਕ ਤੀਰ ਨਾਲ ਦੋ ਸ਼ਿਕਾਰ ਹੁੰਦੇ ਆ ਮੇਰੇ ਬੱਚੂ ਆ ਲੀਡਰ ਉਹ ਆਪੋਜੀਸ਼ਨ ਠੋਕ ਦਿਆਂਗੇ ਨਾਲ ਨਾਲ ਤੇ ਨਾਲ ਪੈਸੇ ਲਿਆਵਾਂਗੇ ਕਿਉਂ ਮਲੂਕਾ ਸਾਹਿਬ ਦੱਸੋ ਕੋਈ ਐਡਾ ਜਿਗਰੇ ਵਾਲਾ ਕੋਈ ਹੈ ਸਾਬ ਮੈਂ ਕਿਵੇਂ ਨਾ ਉਹਨਾਂ ਦੇ ਉਹਨਾਂ ਦੀ ਗੱਲ ਕਰੀਏ ਸਾਬ ਆ ਜਿਹੜੇ ਹੁਣ ਅੱਖਾਂ ਦਿਖਾਉਂਦੇ ਐ ਗੱਲਾਂ ਕਰਦੇ ਐ ਕਿਉਂਕਿ ਸਾਹਮਣੇ ਉਹ ਵੀ ਦੇਖ ਲੈਂਦੇ ਸਾਬ ਕੋਈ ਐਡਾ ਸ਼ੇਰ ਸ਼ੂਹ ਨਹੀਂ ਹੈ ਸਾਬ ਕਿਸੇ ਦੇ ਮੂੰਹ ਦੇਖ ਕੇ ਥੱਪੜ ਮਾਰਦੇ ਸਾਬ ਚੋਰ ਦੇ ਪੈਰ ਨਹੀਂ ਹੁੰਦੇ ਇਸੇ ਕਰਕੇ ਅਗਲਾ ਕੋ ਕਹਿੰਦਾ ਅੱਖ ਚਾਕੇ ਭਾਗਾ ਗੱਲ ਕਰ ਗੱਲ ਕੀ ਕਰਨ ਸਾਬ ਪਤਾ ਜੀ ਹਸਣ ਵਾਲੀ ਗੱਲ ਨਹੀਂ ਆ ਆ ਬਿਲਕੁਲ ਐ ਨਪੀ ਟੋਲੀ ਗੱਲ ਐ ਦੇਖ ਲੈਂਦੇ ਐ ਤੇਜ ਲੋਕ ਐ ਸਭ ਲੋਕਾਂ ਨੂੰ ਪੂਰੇ ਪੰਜਾਬ ਨੂੰ ਬੇਵਕੂਫ ਬਣਾ ਕੇ ਤੁਰ ਲਿਆ ਉਹ ਇਹਨਾਂ ਨੂੰ ਛੱਡਦੇ ਐ ਸਭ ਜਿਹੜੇ ਅਚਕਨ ਬਣਾਈ ਫਿਰਦੇ ਐ ਉਹਨਾਂ ਨੇ ਪਰ ਉਹ ਜਿਹੜੀ ਤਾਕਤ ਐ ਨਾ ਸਭ ਇੱਕ ਫਰਕ ਮੈਂ ਦੱਸਣਾ ਚਾਹਨਾ ਜਿਹੜਾ ਬਾਦਲ ਸਾਹਿਬ ਵਾਸਤੇ ਪੂਰਾ ਟੁਕਦਾ ਐ ਇੱਕ ਹੁੰਦੀ ਐ ਥੋੜੀ ਇੱਜ਼ਤ ਇਕ ਹੁੰਦਾ ਸਾਡਾ ਰੁੱਤੂ ਬਾਜ ਨੂੰ ਕਹਿੰਦੇ ਆ ਰਿਸਪੈਕਟ ਐਂਡ ਯਰ ਅਥਾਰਟੀ ਦੋ ਕਿਸਮ ਦੀਆਂ ਹੁੰਦੀਆਂ ਏ ਤਿੰਨ ਜੀ ਤੁਸੀਂ ਦੇਖਿਆ ਸਾਬ ਇੱਕ ਹੁੰਦੀ ਆ ਤਾਕਤ ਦੇ ਨਾਲ ਕੁਰਸੀ ਤੇ ਬੈਠ ਕੇ ਤਾਂ ਹਰੇਕ ਮਾਤੜ ਬਣ ਜੂਗਾ ਸਾਬ ਹਰੇਕ ਹੀ ਫੰਨੇ ਕਾ ਸਿਆਣਾ ਵੀ ਸੁੱਤੋਂ ਜ਼ਿਆਦਾ ਕੋਈ ਸਿਆਣਾ ਨਹੀਂ ਹੁੰਦਾ ਉਸ ਤੋਂ ਕੋਈ ਤਕੜਾ ਨਹੀਂ ਹੁੰਦਾ ਇੱਕ ਹੁੰਦਾ ਪਰਸਨੈਲਿਟੀ ਡਰਾਈਵਨ ਇਸ ਕਰਕੇ ਮੈਂ ਕਿਹਾ ਸੀ ਬਾਦਲ ਸਾਹਿਬ ਉਹਨਾਂ ਦੇ ਅੱਜ ਦੇ ਦਿਨ ਮੁੱਖ ਮੰਤਰੀਆਂ ਨੂੰ ਕੀ ਕਹਿੰਦੇ ਐ ਮਾਤੜ ਜਿਹੜੇ ਇੱਕ ਦੋ ਪਹਿਲਾਂ ਹੋ ਕੇ ਗਏ ਐ ਚੱਲ ਰਹੇ ਜਿਹੜੇ ਕੀ ਕਹਿੰਦੇ ਹੁੰਦੇ ਸੀ ਕੋਈ ਸਾਭ ਲੈਂਦਾ ਨਹੀਂ ਸੀ ਬਾਦਲ ਸਾਹਿਬ ਦੇ ਨਾਮ ਦੇ ਨਾਲ ਮੈਂ ਕਿਹਾ ਤੁਸੀਂ ਤਾਮਿਲਨਾਡੂ ਜਾ ਕੇ ਗੱਲ ਕਰ ਲਓ ਬਾਦਲ ਸਾਹਿਬ ਦੀ ਗੱਲ ਹੋਗੀ ਸਾਹਿਬ not because he was a chief minister sir because of who he was ਕੀ ਉਹਨਾਂ ਦੀ ਸ਼ਖਸੀਅਤ ਸੀਗੀ ਇਸ ਕਰਕੇ ਉਹਨਾਂ ਦੇ ਨਾਲ ਦੇ ਨਾਲ ਗੱਲ ਕਰਦੇ ਚੀਮਾ ਸਾਹਿਬ ਨੇ ਵਿਕਾਸਪੁਰ ਸਾ ਕਿਹਾ ਬਿਲਕੁਲ ਸਹੀ ਐ ਸਾਹਿਬ ਉਹਨਾਂ ਦੇ ਕੰਮ ਖੇਤੀਬਾੜੀ ਐਜ਼ ਅ ਕਿਸਾਨ ਮੈਂ ਤਾਂ ਹਮੇਸ਼ਾ ਕਹਿੰਦੇ ਸੀ ਵੀ ਕਿਸਾਨ ਤਾਂ ਸਾਰੇ ਐ ਅੱਜ ਕੱਲ ਦਾ ਹਰੇਕ ਕੋਈ ਮਾਤੜ ਮੇਰੇ ਵਰਗਾ ਵੀ ਜੀ ਨੇ ਕਦੇ ਖੇਤ ਨਹੀਂ ਦੇਖਿਆ ਉਹ ਵੀ ਗਲਚ ਹਾਰਾ ਪਰ ਨਾ ਪਾ ਕੇ ਕਿਸਾਨ ਬਣਿਆ ਖੜਾ ਹੁੰਦਾ ਪਰ ਉਹਨਾਂ ਨੇ ਆਪਣੇ ਹੱਥੀਂ ਖੇਤੀ ਕੀਤੀ ਸਾਹਿਬ ਪਰ ਇਹਨਾਂ ਸਾਰਿਆਂ ਦੇ ਬਾਵਜੂਦ ਜੋ ਕੁਝ ਪੰਜਾਬ ਵਾਸਤੇ ਕੀਤਾ ਜੋ ਕੀਤਾ ਮੈਂ ਸਮਝਦਾ ਸਭ ਤੋਂ ਵੱਡਾ ਯੋਗਦਾਨ ਵਿੱਚ ਮੇਕਸ ਹਿਮ ਅ ਸਟੇਟਸਮੈਨ ਉਹ ਸੀਗਾ ਜਦੋਂ 96 97 'ਚ ਉਹ ਕੋਈ ਪੋਲੀਟੀਕਲ ਅਲਾਇੰਸ ਨਹੀਂ ਸੀਗਾ ਸਾਹਿਬ ਉਹ ਕੋਈ ਵੋਟਾਂ ਵਾਸਤੇ ਅਲਾਇੰਸ ਨਹੀਂ ਸੀਗਾ ਉਹ ਅਲਾਇੰਸ ਸੀਗਾ ਜਿਸ ਭਾਮੜ ਚੋਂ ਪੰਜਾਬ ਨਿਕਲ ਕੇ ਦੌਰ ਚੋਂ ਗੁਜ਼ਰਿਆ ਸੀਗਾ ਉਹ 80 ਦੇ ਦਹਾਕੇ ਤੋਂ ਲੈ ਕੇ 96 ਤਾਈਂ ਜਿਹੜੇ ਹਾਲਾਤ ਪੰਜਾਬ 'ਚ ਵਾਪਰੇ ਸੀ ਜਿਸ ਕਿਸਮ ਦਾ ਜ਼ਹਿਰ ਜਿਸ ਕਿਸਮ ਦੀ ਦੋਹਾੜ ਜਿਸ ਕਿਸਮ ਦੀ ਇੱਥੇ ਉਹ ਕਾਲੇ ਦਿਨ ਜਿਸ ਤਰ੍ਹਾਂ ਵਜਦੇ ਆ ਉਹਨਾਂ ਜੋ ਪੰਜਾਬ ਨਿਕਲਿਆ ਸੀਗਾ ਉਦੋਂ ਮੱਲਮ ਲਾਣ ਦੀ ਜ਼ਰੂਰਤ ਸੀਗੀ ਸਭ ਆ ਭਾਈਚਾਰਕ ਸਾਂਝ ਬਣੀ ਰਵੇ ਮੈਂ ਸਲਾਮ ਕਰਦਾ ਹਾਂ ਉਸ ਸਪਿਰਿਟ ਨੂੰ ਸਾਬ ਪੰਜਾਬ ਦੀ ਸਰਤੋਂ ਵੱਡੀ ਮੈਂ ਸਮਝਦਾ ਹਾਂ ਗੁਰੂ ਮਹਾਰਾਜ ਦੇ ਜੋ ਕਿਹਾ ਸੀਗਾ ਮਾਨਸ ਕੀ ਜਾਤ ਸਭ ਇਕੋ ਪਹਿਚਾਨ ਬੋ ਉਹਦੇ ਤੇ ਪਹਿਰਾ ਦਿੰਦੇ ਉਹਨਾਂ ਨੇ ਵੀ ਆਹ ਕਿਤੇ ਦੇਖਿਓ ਸਾਡਾ ਗਵਾਂਢੀ ਮੁਲਕ ਬੈਠਾ ਆ ਇੱਥੇ ਫਰਾ ਤਫਰੀ ਦਾ ਫਾਇਦਾ ਉਠਾ ਕੇ ਸਾਡੇ ਭਾਈਚਾਰੇ ਸਾਂਚੇ ਖੋਰਾ ਨਾ ਲਾ ਦੇਣ ਦੂਜੀ ਗੱਲ ਜਿਹੜੀ ਸਾਰੇ ਸਾਥੀਆਂ ਨੇ ਕੀਤੀ ਹੈ ਉਹਨਾਂ ਨੇ ਹਮੇਸ਼ਾ ਇਸ ਗੱਲ ਤੇ ਪਹਿਰਾ ਦਿੱਤਾ ਵੀ ਮੋਰ ਪਾਵਰਸ ਟੂ ਦਾ ਸਟੇਟ ਮੈਂ ਸਮਝਦਾ ਫੈਡਰਲ ਸਟਰਕਚਰ ਦੀ ਨਿਉ ਹੀ ਉੱਥੋਂ ਪੈਦਾ ਹੁੰਦੀ ਹੈ ਸਭ ਉਹਦੇ ਤੇ ਪਹਿਰਾ ਦਿੱਤਾ ਅਜਮਨ ਨੂੰ ਇਸ ਗੱਲ ਦੀ ਖੁਸ਼ੀ ਵੀ ਹੈ ਕਿ ਅੱਜ ਇਸ ਮੰਚ ਤੋਂ ਬਹੁਤ ਡੂੰਘੀਆਂ ਸਾਰਥਕ ਤੇ ਅੱਜ ਸਮਾਂ ਦੀ ਜਿਹੜੀ ਲੋੜ ਹੈ ਉਹ ਗੱਲਾਂ ਕੀਤੀਆਂ ਗਈਆਂ ਆ ਇੱਥੇ ਦੋ ਲਾਈਨਾਂ ਦੇ ਵਿੱਚ ਦੋ ਅਲਫਾਂ ਦੇ ਵਿੱਚ ਮੁਕਾਉਣ ਵਾਲੀ ਗੱਲ ਨਹੀਂ ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਅਸਲ ਸ਼ਰਧਾਂਜਲੀ ਅਸਲ ਉਹਨਾਂ ਦੀ ਯਾਦ ਉਹਨਾਂ ਦੀ ਸੋਚ ਤੇ ਪਹਿਰਾ ਦੇਣ ਵਾਸਤੇ ਆ ਜਿਹੜੇ ਪੰਜਾਬ ਦੇ ਜ਼ਖਮ ਐ ਪੰਜਾਬ ਦੇ ਖਦਸੇ ਐ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਖੌਫ ਐ ਉਹ ਅਗਰ ਬਾਦਲ ਸਾਹਿਬ ਦੀ ਯਾਦ ਚ ਨਾ ਚੱਕਾਂਗੇ ਤਾਂ ਫਿਰ ਚੱਕਾਂਗੇ ਕਿਹਦੇ ਇੱਥੇ ਸਾਬ ਪਰ ਬਾਦਲ ਸਾਹਿਬ ਨੇ ਜਿਸ ਤਰ੍ਹਾਂ ਕਿਉਂਕਿ ਆਵਾਜ਼ ਉਦੋਂ ਵੀ ਉੱਠੀ ਸੀ ਜਦੋਂ ਆ ਸਮਝੌਤਾ ਕੀਤਾ ਸੀਗਾ 96 ਦਾ 97 ਚ ਲੋਕਾਂ ਨੇ ਕਿਹਾ ਸੀ ਜੀ ਪੰਥ ਦੀ ਰਾਹ ਤੋਂ ਭਟਕਣ ਲੱਗੇ ਐ ਕੋਈ ਕਰੜਾ ਜਿਗਰੇ ਵਾਲਾ ਬੰਦਾ ਇਹ ਫੈਸਲਾ ਕਰ ਸਕਦਾ ਸੀ ਪੰਜਾਬ ਨੂੰ ਸਾਹਮਣੇ ਰੱਖ ਕੇ ਜਿਹੜੇ ਲੋਕਾਂ ਨੇ ਸਾਰਿਆਂ ਨੇ ਕਿ ਹਰੇਕ ਪੰਜਾਬ ਸ਼ੇਅਰ ਕਰਦਾ ਹੈ ਉਹ ਪਾਵਨਾ ਨੂੰ ਵੀ ਬਾਦਲ ਸਾਹਿਬ ਸਿਰਫ ਇੱਕ ਕੌਮ ਦੇ ਨਹੀਂ ਪੰਜਾਬ ਦੇ ਨੇਤਾ ਸੀਗੇ ਲੋਕ ਉਹਨਾਂ ਕੋ ਨਹੀਂ ਝਾਕਦੇ ਸੀਗੇ ਉਹਨਾਂ ਨੇ ਉਸ ਤੇ ਪਹਿਰਾ ਦੇ ਕੇ ਨਿਰਣਾ ਲਿਆ ਆ ਜਿਹੜੀਆਂ ਖਦਸੇ ਇਥੋਂ ਜाहिर ਕੀਤੇ ਗਏ ਐ ਮੇਰਾ ਮੰਨਣਾ ਹੈ ਜਿੰਨਾ ਕਿ ਮੈਂ ਸਮਝਦਾ ਮੇਰੀ ਛੋਟੀ ਜੀ ਸੋਚ ਹੈ ਪੰਜਾਬੀ ਬਹੁਤ ਸਾਰੀਆਂ ਗੱਲਾਂ ਭੁੱਲ ਜਾਂਦਾ ਹੈ ਅੱਜ ਕੱਲ ਤਾਂ ਜਦੋਂ ਦਾ ਵਟਸਐਪ ਵਾਲਾ ਜਮਾਨਾ ਆਇਆ 24 ਆਵਰ ਨਿਊਜ਼ ਹੈ ਸ਼ਾਮ ਤਿੰਨ ਦਾ ਅਗਲਾ ਕੋ ਹੋਰ ਪੜਨ ਲੱਗ ਜਾਂਦਾ ਹੈ ਕੋ ਬਾਆ ਜੀ ਉਹਦਾ ਤਾਂ ਅਗਲਾ ਕੋਈ ਨਾ ਕੋਈ ਹੋਰ ਦੱਸੋ ਜੀ ਉਹ ਅਗਲੀ ਪਿਛਲੀ ਭੁੱਲ ਕੇ ਅਗਲੀ ਗੱਲ ਕਰ ਦਿੰਦਾ ਪਰ ਪੰਜਾਬੀ ਜਿਹੜੀ ਗੱਲ ਭੁੱਲਦਾ ਨਹੀਂ ਉਹ ਹੈ ਜਿੱਥੇ ੱਤਕਾ ਹੋ ਜਾਵੇ ਆਤਾ ਖਾਲਸਾ ਸਜਾਇਆ ਐ ਇਸੇ ਕਰਕੇ ਸੀਗਾ ਜ਼ੁਲਮ ਤੇ ਜ਼ਬਰ ਤੇ ਧੱਕੇ ਦੇ ਖਿਲਾਫ ਇਸ ਕਰਕੇ ਮੈਂ ਕਹਿਣਾ ਚਾਹਨਾ ਸਾਡੇ ਜੋਸ਼ ਨੂੰ ਬਗਾਨਣ ਦੀ ਲੋੜ ਨਹੀਂ ਪੰਜਾਬੀਆਂ ਦੇ ਜੋਸ਼ ਨੂੰ ਕੋਈ ਇਮਤਿਹਾਨ ਦੀ ਲੋੜ ਨਹੀਂ ਕੋਈ ਅਸੀਂ ਕਿਸੇ ਤੋਂ ਸਰਟੀਫਿਕੇਟ ਨਹੀਂ ਲੈਣਾ ਅੱਜ ਜੇ ਸਾਨੂੰ ਲੋੜ ਹੈ ਜੇ ਨਾ ਹਾਲਾਤਾਂ ਦੇ ਵਿੱਚ ਉਹ ਹੈ ਜੋਸ਼ ਦੇ ਨਾਲ ਹੋਸ਼ ਤੇ ਉਸ ਹੋਸ਼ ਨੂੰ ਮੈਂ اپੀਲ ਇੱਥੇ ਬਾਦਲ ਸਾਹਿਬ ਦੇ ਯਾਦ ਦੇ ਸਜੂਰੀ ਚ ਗੁਰੂ ਮਹਾਰਾਜ ਦੀ ਜੁਰੂਚੇ ਖੜ ਕੇ ਕਹਿ ਸਕਦਾ ਸਾਥੀਓ ਠੰਡੇ ਕਲੇਜੇ ਨਾਲ ਧਰਮੇ ਨਾਲ ਸੋਚ ਕੇ ਉਹਦੇ ਬਾਅਦ ਕੋਈ ਕਦਮ ਪਟਣਾ ਹੈ ਮੈਂ ਤਾਂ ਇੰਨਾ ਹੀ ਦੇਖਿਆ ਵੀ ਅੱਜ ਦੇ ਦਿਨ ਜਿਨ੍ਹਾਂ ਨੂੰ ਬਾੱਚੇ ਆਪਾਂ ਕੋਈ ਨਾਮ ਨਾ ਦਈਏ ਕੋ ਹੋਰ ਛੋਟੇ ਮੰਦਾ ਮੰਦਾ ਸ਼ਬਦ ਨਾ ਬੋਲੀਏ ਇਹਦੀ ਜ਼ਿੰਮੇਵਾਰੀ ਤਾਂ ਲਈਏ ਜੋਸ਼ੀ ਸਾਹਿਬ ਆਪੇ ਆਪ ਤਾਂ ਨਹੀਂ ਆਏ ਵੋਟਾਂ ਲੈ ਕੇ ਆਏ ਐ ਲੋਕਾਂ ਨੇ ਜਿਤਾਇਆ ਹੈ ਜਿਨ੍ਹਾਂ ਦੇ ਕੋਲ ਫਰਜ ਸੀਗਾ ਚੌਕੀਦਾਰੀ ਦਾ ਉਹਨਾਂ ਨੂੰ ਵੀ ਚਿਤਾ ਕੇ ਭੇਜਿਆ ਹੈ ਬਾਹਰੋਂ ਤਾਂ ਨਹੀਂ ਆਏ ਇਥੇ ਆਲੇ ਨੇ ਜਿਤਾ ਕੇ ਭੇਜਿਆ ਤੇ ਮੇਰੀ ਬੇਨਤੀ ਇੱਥੇ ਬੈਠੇ ਸਾਰੇ ਬਹੁਤ ਹੀ ਸੀਨੀਅਰ ਲੀਡਰ ਸਹਬਾਨ ਬੈਠੇ ਐ ਇਹਨਾਂ ਦੇ ਨਾਲ-ਨਾਲ ਮੈਂ ਆਮ ਪੰਜਾਬੀ ਨੂੰ ਅੱਜ ਬੇਨਤੀ ਕਰਨਾ ਚਾਹੁੰਗਾ ਸਾਥੀਓ ਬਿਲਕੁਲ ਠੀਕ ਹੈ ਉਸ ਟਾਈਮ ਤੁਸੀਂ ਗੁੱਸੇ 'ਚ ਸੀਗੇ ਵੀ ਇਹਨਾਂ ਨੂੰ ਸਬਕ ਸਿਖਾਣਾ ਹੈ ਪੁਰਾਣੇ ਆਲਿਆਂ ਨੂੰ ਸਾਰਿਆਂ ਨੂੰ ਮਾਝ ਦੇਣਾ ਹੈ ਠੀਕ ਹੈ ਸਭ ਤੁਹਾਡਾ ਹੱਕ ਹੈ ਵੋਟ ਦਾ ਤੁਹਾਡਾ ਹੱਕ ਹੈ ਅੰਬੇਦਕਰ ਸਾਹਿਬ ਦਾ ਕਨਸਟੀਟਿਊਸ਼ਨ ਹੈ ਉਹਦੇ ਵਿੱਚ ਦੇਸ਼ ਦੇ ਸਾਰੇ ਉਸ ਗੱਲ ਨੂੰ ਕਦਰ ਕਰਦੇ ਆਂ ਪਰ ਆਹ ਤਾਂ ਦੇਖ ਲਿਓ ਵੀ ਅੱਗੇ ਦੇਣ ਕਿਨੂੰ ਲੱਗੇ ਆਂ ਮੈਂ ਆ ਹੀ ਬੇਨਤੀ ਕਰਨਾ ਹੈ ਸਾਥੀਓ ਸचेत ਹੋ ਕੇ ਫੇਰ ਦੇਖ ਕੇ ਕਿਨਾਂ ਲੋਕਾਂ ਨੂੰ ਆਪਾਂ ਤਵਕਕੋ ਰੱਖਦੇ ਆਂ ਵੀ ਸਾਡੇ ਪੰਜਾਬ ਦੇ ਜਿਹੜੇ ਮੋਟ ਤੋਂ ਚੱਲੇ ਆ ਰਹੇ ਐ ਫੈਸਲੇ ਸਾਡੇ ਖਦਸੇ ਜਿਹੜੇ ਐ ਦਰਦ ਐ ਉਹਨਾਂ ਨੂੰ ਸੁਲਝਾਊਗਾ ਕੌਣ ਸਾਹਿਬ ਐ ਸੁਲਝਾਂਗੇ ਉਹ ਕਹਿੰਦੇ ਨਾ ਇਹ ਤਿਫਲ ਕਿਆ ਲੜਣਗੇ ਜੋ ਘੁੱਟਨੋ ਕੇ ਬਲ ਚੱਲਣਗੇ ਇਹਨਾਂ ਤੋ ਕਰ ਨਹੀਂ ਸਮਝਾਂਦਾ ਕਰ ਨਹੀਂ ਸਮਝਾਂਦਾ ਆ ਇੱਥੇ ਪੰਜਾਬ ਸੀਗਾ ਆ ਇੱਥੇ ਦਰਦ ਸੀਗਾ ਬਾਦਲ ਸਾਹਿਬ ਨੇ ਕੋਈ ਕਾਟ ਨਹੀਂ ਰੱਖੀ ਸਾਰੇ ਸਾਡੇ 60 ਲੀਡਰਾਂ ਨੂੰ ਕੋਈ ਕਾਟ ਨਹੀਂ ਰੱਖੀ ਪੰਜਾਬ ਦੇ ਮੁੱਦਿਆਂ ਨੂੰ ਠਾਣ ਵਾਸਤੇ ਪਰ ਫੈਸਲਾ ਲੈਣ ਵਾਲਿਆਂ ਵਿੱਚ ਵੀ ਤਾਂ ਕੋਈ ਜਿਗਰਾ ਚਾਹੀਦਾ ਹੈ ਕੌਣ ਲਊਗਾ ਸਾਹਿਬ ਹੈ ਕਿਸੇ 'ਚ ਕੋਈ ਹਿੰਮਤ ਨਾ ਚੇ ਦੇਖ ਲਓ ਸਾਰੇ ਕੱਢ ਕੇ ਦੇਖ ਲਓ ਸਭ ਵੀ ਕਿਹੜੇ-ਕਿਹੜੇ ਲੋਕ ਅੱਜ ਹਿੰਦੁਸਤਾਨ ਦੀ ਚੌਧਰ ਪਾੜ ਰਹੇ ਐ ਵੀ ਸਾਨੂੰ ਦਿਓ ਅਸੀਂ ਮਸਲੇ ਹੱਲ ਕਰਦੇ ਆ ਇੱਕ ਪਹਿਲਾਂ ਵੀ ਆ ਕੇ ਗਿਆ ਸੀ ਆ ਸਾਹਿਬ ਇੱਕ ਪਹਿਲਾਂ ਵੀ ਕਹਿੰਦਾ ਮੈਂ ਮਸਲੇ ਹੱਲ ਕਰਦਾ ਸਭ ਨਿਗਾਹ ਮਾਰ ਲਿਓ ਕੱਲੇ ਪੰਜਾਬ ਦੇ ਨਹੀਂ ਹਿੰਦੁਸਤਾਨ ਦੇ ਉਹ ਮਸਲੇ ਹੱਲ ਹੋਏ ਐ ਜਿਨ੍ਹਾਂ ਦੀ ਕੋਈ ਸੋਚ ਵੀ ਨਹੀਂ ਸੀ ਸਕਦਾ ਸਭ ਕੈਪੇਬਿਲਿਟੀ ਕਾਬਲੀਅਤ ਹੈ ਸਭ ਕੰਮ ਕਰਨ ਦੀ ਕਾਬਲੀਅਤ ਵਾਲੇ ਨੂੰ ਦੇਖ ਕੇ ਦਿਓ ਮਨਸ਼ਾ ਵਾਲੇ ਨੂੰ ਦੇਖ ਕੇ ਗਿਓ ਜੇ ਕੋਈ ਫੈਸਲਾ ਕਿਸੇ ਦਾ ਗਲਤ ਲੱਗੇ ਤਾਂ ਹੀ ਮੈਂ ਕਹੈ ਸਾਬ ਪੰਜਾਬੀ ਜ਼ਬਰ ਨਹੀਂ ਪੁੱਲਦਾ ਟੱਕਾ ਨਹੀਂ ਤਿੰਨੂ ਜੀ ਟਲਦੇ ਟੱਕਾ ਦਾ ਫੇਰ ਅਸੀਂ ਤਾਂ ਫੇਰ ਉਹ ਕਹਿੰਦੇ ਨੇ ਟਟਣ ਵਾਂਗੂ ਤਾਂ ਫੇਰ ਜਾਵਾਂਗੇ ਠਾ ਲੈਣੇ ਜੀ ਇਸ ਕਰਕੇ ਬੜੇ ਸੋਚ ਸਮਝ ਕੇ ਬਾਦਲ ਸਾਹਿਬ ਦੀ ਸੱਚੀ ਸ਼ਰਧਾਂਜਲੀ ਹੈ ਵੀ ਆਪਾਂ ਹੋਸ਼ੋ ਹਵਾਸ ਦੇ ਵਿੱਚ ਆਪਣੇ ਨੂੰ ਇਸਤੇਮਾਲ ਨਾ ਹੋਣ ਦੇ ਕੇ ਪੰਜਾਬ ਦੇ ਹਿੱਤਾਂ ਵਾਸਤੇ ਸਾਰਿਆਂ ਨੇ ਬਹੁਤ ਜਿਹੜੀਆਂ ਡੂੰਗੀਆਂ ਪਹਿਲਾਂ ਆ ਤਾਂ ਬਚਾ ਲਓ ਪਾਣੀ ਦਾ ਬਚਾ ਲਓ ਇੱਥੇ ਬੰਜਰ ਹੋ ਜਾਊਗਾ ਇੱਥੇ ਕੀ ਹਾਲਾਤ ਬਣਨੇ ਆ ਨਾ ਰਹੇਗਾ ਬਾਸ ਨਾ ਬਜੇਗੀ ਬਾਸਰੀ ਸਾਰੀਆਂ ਗੱਲਾਂ ਬੈਠ ਕੇ ਤੇ ਮੈਂ ਤਾਂ ਕਿਦੇ ਸਾਰੇ ਬੈਠੇ ਆ ਆ ਵੀ ਬੇਨਤੀ ਕਰੂੰਗਾ ਵੀ ਇੱਥੇ ਮੰਚ ਤੇ ਨਹੀਂ ਕਿਦੇ ਬੈਠ ਕੇ ਡਿਸਕਸ਼ਨ ਵਾਰਤਾ ਲਾਪ ਦੀ ਗੱਲ ਹੋਈ ਇੱਥੇ ਵਾਰਤਾ ਲਾਪ ਕਰਨ ਦਾ ਸਮਾਂ ਤੇ ਵਾਰਤਾ ਲਾਪ ਕਰੀਏ ਸਾਬ ਸਾਰੇ ਬੈਠ ਕੇ ਲੋਕਾਂ ਨੂੰ ਜਾਣੂ ਕਰਾਓ ਲੋਕਾਂ ਨੂੰ ਪਤਾ ਲੱਗੇ ਇੱਥੇ ਚਾਰ ਬੰਦੇ ਬੈਠ ਕੇ ਆਪਾਂ ਗਿਚਮਿਚ ਕਰਨੀ ਲੋਕਾਂ ਨੇ ਕਹਦੇ ਤਾਂ ਆਪ ਦੀ ਖਿਚੜੀ ਪਕਾਈ ਜਾਂਦੇ ਆ ਲੋਕਾਂ ਨੂੰ ਨਾਲ ਲੈ ਕੇ ਪਰੋਸਾ ਜਿਹੜੀ ਕ੍ਰੈਡੀਬਿਲਟੀ ਸੀਗੀ ਬਦਲ ਸਾਹਿਬ ਦੀ ਸੋ ਵੀਰ ਜੀ ਆਖਰੀ ਲਾਈਨ ਮੈਂ ਤੁਹਾਨੂੰ ਕਹੂੰਗਾ ਬਹੁਤ ਵੱਡਾ ਤੁਹਾਨੂੰ ਇੱਕ ਉਹਨਾਂ ਨੇ ਵਿਰਾਸਤ ਦਿੱਤੀ ਹੈ ਪਰ ਉਸ ਵਿਰਾਸਤ ਦੇ ਨਾਲ ਉਨੀ ਵੱਡੀ ਜ਼ਿੰਮੇਵਾਰੀ ਵੀ ਤੁਹਾਡੇ ਤੇ ਬਣ ਗਈ ਹੈ ਸਾਹਿਬ ਤੇ ਮੈਂ ਅੱਜ ਜਿੱਥੇ ਭਾਜੀਪੀ ਪਾਰਟੀ ਕੰਨੋ ਸਾਡੀ ਸੀਨੀਅਰ ਲੀਡਰਸ਼ਿਪ ਦਿੱਲੀ ਕੰਨੋ ਤੇ ਆਪਣੇ ਨਿੱਜੀ ਤੌਰ ਤੇ ਇੱਥੇ ਤੁਹਾਡੇ ਸਾਰਿਆਂ ਨੂੰ ਆਪਣੀ ਸ਼ੁਭ ਕਾਮਨਾਵਾਂ ਉਹਨਾਂ ਦੇ ਬਾਦਲ ਸਾਹਿਬ ਦੀ ਯਾਦ ਤੇ ਪਹਿਰਾ ਦੇਣ ਦੀ ਗੁਰੂ ਮਹਾਰਾਜ ਆਪਾਂ ਨੂੰ ਸਾਰਿਆਂ ਨੂੰ ਬਲ ਬਖਸ਼ੇ ਤੇ ਪੰਜਾਬ ਦੇ ਉੱਤੇ ਸਾਰਿਆਂ ਦੇ ਉੱਤੇ ਪੰਜਾਬ ਦੇ ਤੇ ਦੇਸ਼ ਦੇ ਉੱਤੇ ਹਮੇਸ਼ਾ ਇਸੇ ਤਰ੍ਹਾਂ ਮੇਰ ਪਰਿਆ ਹੱਥ ਵਾਹਿਗੁਰੂ ਰੱਖੇ ਸ੍ਰੀ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ